ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਭਰਾਵਾਂ ਨੂੰ। ਵੀਰ ਜੀ, ਅੱਜ ਆਪਾਂ ਨਾ ਗੱਲ ਕਰਨੀ ਸੀਗੀ, ਨਾਥ ਦੇ ਨਾ ਟੈਟੂ ਬਣਾਇਆ ਵਾ ਨਾਥ ਨੇ, ਤੇ ਉਹ ਨਾਥ ਨੇ ਟੈਟੂ ਬਣਾਇਆ ਵਾ ਤੇ ਉਹਦੇ ਵਿੱਚ ਗੁਰਬਾਣੀ ਦੀ ਪੰਕਤੀ ਲਿਖੀ ਗਈ ਹੈ ਉਹਦੇ ਕੋਲ। ਤੇ ਮੈਂ ਆਪਣੀ ਵਿਚਾਰ ਦਊਂਗਾ, ਮੈਂ ਨਹੀਂ ਕਹਿੰਦਾ ਵੀ ਮੈਂ ਸਹੀ ਆ ਜਾਂ ਮੈਂ ਗਲਤ ਆ। ਮੈਂ ਬਸ ਜੋ ਮੇਰਾ ਜਿੰਨੇ ਕੁ ਮੇਰੀ ਮੱਤ ਆ, ਮੈਂ ਓਨੀ ਕੁ ਗੱਲ ਕਰੂੰਗਾ। ਜੇ ਤੁਹਾਨੂੰ ਕੋਈ ਮੇਰੇ ਨਾਲ ਸਹਿਮਤ ਹੈ ਤੇ ਦੱਸ ਦਿਓ, ਜੇ ਤੁਹਾਨੂੰ ਮਾੜੀ ਲੱਗੂਗੀ ਤੇ ਤਾਂ ਵੀ ਦੱਸ ਦਿਓ, ਕੋਈ ਗੱਲ ਨਹੀਂ। ਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਪਹਿਲਾਂ ਹੀ ਮਾਫੀ ਮੰਗ ਲੈਂਦਾ ਵਾਂ। ਮੈਨੂੰ ਜਿੰਨੀ ਸੋਝੀ ਆ, ਮੈਂ ਓਨੀ ਗੱਲ ਕਰੂੰਗਾ। ਮੈਂ ਵੀਰ ਜੀ ਇਹ ਗੱਲ ਕਰਨੀ ਚਾਹੁੰਦਾ ਵੀ ਨਾਥ ਨੇ ਟੈਟੂ ਬਣਾਇਆ ਵਾ, ਉਹਨੇ ਲਿਖਾਈ ਬਾਣੀ ਦੀ ਪੰਕਤੀ ਲਿਖਾਈ ਆ, "ਸੁੱਖ ਮੈਂ ਬਹੁ ਸੰਗ ਭਾਈ, ਦੁੱਖ ਮੈਂ ਸੰਗ ਨਾ ਕੋਏ।" ਇਹਦਾ ਮਤਲਬ ਹੈ ਵੀ ਸੁੱਖ ਦੇ ਵਿੱਚ ਬਹੁਤ ਸਾਰੇ ਆਪਣੇ ਨਾਲ ਹੁੰਦੇ ਆ ਤੇ ਪਰ ਦੁੱਖ ਦੇ ਵੇਲੇ ਵਿੱਚ ਕੋਈ ਆਪਣੇ ਨਾਲ ਨਹੀਂ ਖਲੋਂਦਾ। ਤੇ ਇਸ ਗੱਲ ਦੇ ਉੱਤੇ ਇੱਕ ਭਾਈ ਸਾਹਿਬ ਜੀ ਨੇ, ਵੀਰ ਜੀ ਨੇ, ਉਹਨਾਂ ਨੇ ਇੱਕ ਵੀਡੀਓ ਪਾਈ ਆ ਤੇ ਉਹ ਵੀਡੀਓ ਤੁਹਾਨੂੰ ਮੈਂ ਵਿਖਾਉਣ ਲੱਗਾ ਵਾਂ। ਉਹ ਤੁਸੀਂ ਸਾਰੇ ਜਾਣੇ ਮੇਰਾ ਵੀਰ ਵੀਡੀਓ ਵੇਖ ਲਓ।
ਇਹ ਕਬੱਡੀ ਖਿਡਾਰੀ ਆ ਜਿਹਨੇ ਆਪਦੀ ਪਿੱਠ ਦੇ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਲਿਖਾਈਆਂ ਨੇ, ਠੀਕ ਆ। ਵੇਖਦੇ ਚੱਲੋ ਵੀਡੀਓ। ਬਾਈ ਜਿਹੜਾ ਟੈਟੂ ਛਪਾ ਰਿਹਾ, ਠੀਕ ਆ, ਤੇ ਇਹਦੇ ਪਿੱਛੇ ਆਪਣੇ ਜਿਹੜਾ ਹੈਗਾ ਗੁਰਬਾਣੀ ਦੀ ਪੰਕਤੀ ਲਿਖਾਈ ਆ। ਹੁਣ ਤੁਸੀਂ ਜਰਾ ਦੇਖੋ ਵੀ ਇਹ ਕਿੰਨੀ ਗਲਤ ਗੱਲ ਆ। ਗੁਰਬਾਣੀ ਜਿਹੜੀ ਹੈਗੀ ਆ ਹਨਾ, ਉਹ ਇਸ ਤਰੀਕੇ ਨਾਲ ਲਿਖਾਉਣ ਵੀ ਲਈ ਹੈਗੀ ਆ। ਕਬੱਡੀ ਖੇਡਦਾ ਭਰਾ ਤੂੰ, ਤੂੰ ਮਿੱਟੀ 'ਚ ਵੀ ਲਿਟਣਾ ਹਨਾ, ਸਾਰਾ ਕੁਛ ਮੁੜਕਾ ਆਉਣਾ, ਤੇ ਗੁਰਬਾਣੀ ਯਾਰ ਆ ਵੀ ਸਮਝ ਚਾਹੀਦੀ ਤੁਹਾਨੂੰ ਹੈ ਫਿਰ।
ਆ ਬਾਬਾ ਜੀ ਕਹਿ ਰਹੇ ਆ ਵੀਰ ਜੀ ਵੀ ਤੁਸੀਂ ਗੁਰਬਾਣੀ ਦੀਆਂ ਪੰਕਤੀਆਂ ਮਗਰ ਲਿਖਾਈਆਂ ਵਾ, ਗੁਰਬਾਣੀ ਇਸ ਕੰਮ ਵਾਸਤੇ ਨਹੀਂ ਹੈਗੀ। ਤੇ ਮੈਨੂੰ ਵੀਰ ਜੀ ਐਂ ਲੱਗਦਾ ਵਾ ਵੀ ਗੁਰਬਾਣੀ ਸਾਡੇ ਵਾਸਤੇ ਹੈ ਹੀ ਤਾਂ ਵਾ ਵੀ ਸਾਨੂੰ ਸਿੱਖਣ ਨੂੰ ਕੁਝ ਮਿਲੇ। ਗੁਰਬਾਣੀ ਦਾ ਮਤਲਬ ਹੀ ਇਹ ਆ ਵੀ ਸਾਨੂੰ ਕੁਝ ਨਾ ਕੁਝ ਸਿੱਖਿਆ ਜਾਵੇ। ਤੇ ਜੇ ਤੁਸੀਂ ਵੀਰ ਜੀ ਆਹ ਗੱਲ ਕਰਦੇ ਜੇ ਵੀ ਨਹੀਂ ਲਿਖਾਉਣੀ, ਆਪਾਂ ਗੁਰਬਾਣੀ ਦਾ ਸਤਿਕਾਰ ਕਰਦੇ ਹਾਂ, ਆਪਾਂ ਆਪਣੀ ਜਾਨ ਤੋਂ ਵੱਧ ਪਿਆਰ ਕਰਦੇ ਹਾਂ ਸਾਰੇ ਹੀ, ਚਾਹੇ ਅਸੀਂ ਸਿਰਾਂ ਤੋਂ ਚਾਹੇ ਮੋਨੇ ਘੋਨੇ ਆ, ਪਰ ਸਾਡਾ ਗੁਰਬਾਣੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ, ਬਹੁਤ ਅਸੀਂ ਸਤਿਕਾਰ ਕਰਦੇ ਹਾਂ। ਮੈਂ ਤਾਂ ਹੀ ਪਰਨਾ ਬੰਨ੍ਹਿਆ ਵਾਂ। ਤੇ ਮੈਨੂੰ ਹੁਣ ਮੈਂ ਇਹ ਵੀ ਪਤਾ ਵਾ ਬਾਬਾ ਜੀ, ਮੈਨੂੰ ਵੇਖਿਓ ਕਈ ਬੰਦਿਆਂ ਨੇ ਨਾ ਆਹ ਪਰਨੇ ਤੇ ਵੀ ਮੈਨੂੰ ਮਜ਼ਾਕ ਕਰਨਾ ਜੇ, ਮੈਨੂੰ ਕਮੈਂਟਾਂ 'ਚ ਵੇਖ ਲਿਓ, ਮੈਨੂੰ ਪਰਨੇ ਤੋਂ ਵੀ ਲੋਕਾਂ ਨੇ ਮਜ਼ਾਕ ਕਰਨਾ ਜੇ, ਤਾਂ ਕਰਕੇ ਸਾਨੂੰ ਦੁੱਖ ਲੱਗਦਾ ਵਾ। ਪਰ ਮੈਨੂੰ ਐਂ ਲੱਗਦਾ ਵੀ ਗੁਰਬਾਣੀ ਸਾਡੇ ਸਿੱਖਣ ਵਾਸਤੇ ਆ, ਸਾਡੇ ਕੋਲ ਜੇ ਸਿੱਖਿਆ ਜਾਂਦਾ ਤੇ ਸਾਨੂੰ ਸਿੱਖਣਾ ਚਾਹੀਦਾ ਵਾ। ਜੇ ਕੱਲ੍ਹ ਨੂੰ ਨਾਥ ਕਿਤੇ ਬਾਹਰ ਜਾਂ ਕਿਤੇ ਗਰਾਊਂਡ 'ਚ ਖੇਡਦਾ ਹੋਊਗਾ, ਜੇ ਕੋਈ ਜਵਾਕ ਪੁੱਛੂਗਾ ਵੀ ਪਾਪਾ, ਉਹ ਨਾਥ ਦੀ ਪਿੱਠ 'ਤੇ ਕੀ ਲਿਖਿਆ ਵਾ, ਤੇ ਉਹ ਉਹਨੂੰ ਸਮਝਾਊਗਾ ਵੀ ਪੁੱਤ, ਸਾਡੀ ਗੁਰਬਾਣੀ ਦੇ ਵਿੱਚ ਲਿਖਿਆ ਵਾ, ਗੁਰਬਾਣੀ 'ਚ ਲਿਖਿਆ ਵੀ ਸੁੱਖ ਦੇ ਵਿੱਚ ਸਾਰੇ ਹੀ ਆਪਣੇ ਨਾਲ ਹੁੰਦੇ ਆ ਤੇ ਦੁੱਖ 'ਚ ਕੋਈ ਨਹੀਂ ਨਾਲ ਹੁੰਦਾ। ਤੇ ਹੋ ਸਕਦਾ ਉਹ ਪੜ੍ਹੇ, ਜਾ ਕੇ ਵੇਖੇ ਵੀ ਮੈਂ ਵੀ ਵੇਖਾਂ ਕਿੱਥੇ ਲਿਖਿਆ ਗੁਰਬਾਣੀ 'ਚ। ਤੇ ਇੱਦਾਂ ਆਪਣੀ ਗੁਰਬਾਣੀ ਦਾ ਵਿਕਾਸ ਹੁੰਦਾ ਵਾ। ਆਪਣੀ ਗੁਰਬਾਣੀ ਦਾ ਵਿਕਾਸ ਤੇ ਚੱਲ ਆਪਣੇ ਇੰਨੇ ਜੋਗੇ ਤੇ ਹੈ ਨਹੀਂ ਆਪਾਂ। ਗੁਰਬਾਣੀ ਬਹੁਤ ਸੱਚੀ ਸੁੱਚੀ ਆ, ਪਵਿੱਤਰ ਆ।
ਪਰ ਇਹ ਆ ਵੀ ਗੁਰਬਾਣੀ ਦੇ ਕੋਈ ਲੜ ਲੱਗ ਜੂਗਾ, ਕਿਸੇ ਨੂੰ ਸਿੱਖਿਆ ਮਿਲ ਜੂਗੀ। ਤੇ ਇਸ ਗੱਲ 'ਚ ਵੀਰ ਜੀ ਆਪਾਂ ਨੂੰ ਉਹਦਾ ਇੱਦਾਂ ਵਿਰੋਧ ਨਹੀਂ ਕਰਨਾ ਚਾਹੀਦਾ, ਉਹਨੂੰ ਕਹਿਣਾ ਨਹੀਂ ਚਾਹੀਦਾ ਵੀ ਤੂੰ ਗਲਤ ਕੀਤਾ ਵਾ। ਤੇ ਬਾਕੀ ਜੇ ਰਹੀ ਗੱਲ ਤੁਸੀਂ ਐਂ ਕਹਿਣ ਡੇ ਜੇ ਵੀ ਨਹੀਂ ਇੱਦਾਂ ਕਰਨਾ ਚਾਹੀਦਾ, ਫਿਰ ਬਹੁਤ ਪਲੇਅਰਾਂ ਦੇ ਵੀਰ ਜੀ ਟੈਟੂ ਬਣੇ ਆ, ਕਿਸੇ ਦੇ ਖੰਡਾ ਬਣਿਆ ਵਾ, ਕਿਸੇ ਦੇ ਇੱਕ ਓਂਕਾਰ ਬਣਿਆ ਵਾ, ਕਿਸੇ ਦੇ ਕੁਝ ਬਣਿਆ ਵਾ। ਤੇ ਵੀਰ ਜੀ ਕੋਈ ਗੱਲ ਨਹੀਂ, ਪਲੇਅਰ ਬੰਦੇ ਨੂੰ ਤੁਸੀਂ ਕਹਿਣ ਡੇ ਜੇ ਮਿੱਟੀ 'ਚ ਤੂੰ ਖੇਡਣਾ ਵਾ, ਮਿੱਟੀ ਵੀਰ ਜੀ ਜਿੱਥੇ ਉਹ ਜਾਂਦੇ ਆ ਉਹ ਵੀ ਉਹਨਾਂ ਦਾ ਗੁਰਦੁਆਰਾ ਮੰਦਰ, ਉਹ ਵੀ ਉਹਨਾਂ ਦਾ ਸਾਰਾ ਕੁਝ ਆ, ਉਹ ਬੜਾ ਸਤਿਕਾਰ ਕਰਦੇ ਆ। ਹੋ ਸਕਦਾ ਉਹਨੇ ਵਿਚਾਰੇ ਨੇ ਕਿੰਨੀ ਰੀਝ ਨਾਲ ਬਣਾਇਆ ਹੋਵੇ ਵੀ ਯਾਰ ਮੇਰੇ ਸੱਟ ਲੱਗੀ ਰਹੀ ਆ, ਕੋਈ ਨਹੀਂ ਨਾਲ ਖਲੋਤਾ, ਤੇ ਸ਼ਾਇਦ ਬਾਣੀ ਪੜ੍ਹਦਾ ਰਿਹਾ ਹੋਵੇ ਤੇ ਬਾਣੀ 'ਚ ਉਹਨੂੰ ਲੱਗਾ ਹੋਵੇ ਵੀ ਯਾਰ ਮੈਂ ਆਹ ਪੰਕਤੀ ਹਮੇਸ਼ਾ ਆਪਣੇ ਨਾਲ ਰੱਖਣੀ ਆ, ਵੀ ਦੁੱਖ 'ਚ ਕੋਈ ਨਹੀਂ ਨਾਲ ਖਲੋਂਦਾ, ਸੁੱਖ 'ਚ ਸਾਰੇ ਖਲੋਂਦੇ ਆ। ਤੇ ਸ਼ਾਇਦ ਹੋ ਸਕਦਾ ਵਿਚਾਰੇ ਨੇ ਪਾਠ ਕਰਦੇ ਕਰਦੇ ਨੇ ਪੜ੍ਹ ਕੇ ਤੇ ਕਿਹਾ ਵੀ ਯਾਰ ਮੈਂ ਆਹ ਲਿਖਾਉਣਾ, ਮੇਰੇ ਨਾਲ ਰਹੂ ਹਮੇਸ਼ਾ। ਤੇ ਵੀਰ ਜੀ ਮੈਂ ਤੁਹਾਡੇ ਹੱਥ ਜੋੜੇ ਜੇ, ਜੇ ਤੇ ਮੇਰੇ ਕੋਲ ਕੋਈ ਗਲਤੀ ਹੋ ਜੂ ਤੇ ਮੈਨੂੰ ਪਹਿਲਾਂ ਹੀ ਮਾਫ ਕਰ ਦਿਓ, ਪਰ ਮੈਂ ਇਹ ਕਹਿਣਾ ਵੀ ਪਲੇਅਰ ਬੰਦੇ ਦਾ ਆਪਾਂ ਇੱਦਾਂ ਵਿਰੋਧ ਨਾ ਕਰੀਏ। ਮੈਂ ਬੜੇ ਦਿਨਾਂ ਤੋਂ ਵੇਖਣ ਡਿਆ ਵਾਂ, ਕੋਈ ਨਾ ਕੋਈ ਪਲੇਅਰ ਦੇ ਕਦੀ ਕੋਈ ਵੀਡੀਓ ਆ ਜਾਂਦੀ, ਕਦੀ ਕਿਸੇ ਪਲੇਅਰ 'ਤੇ ਵੀਡੀਓ ਆ ਜਾਂਦੀ ਆ। ਤੇ ਮੈਨੂੰ ਐਂ ਲੱਗਦਾ ਵੀ ਆਪਾਂ ਆਪਣਾ ਕੰਮ ਧੰਦਾ ਕਰੀਏ, ਐਵੇਂ ਵਿਹਲੇ ਬਹਿ ਕੇ ਸਿਰਫ ਪਲੇਅਰਾਂ ਨੂੰ ਯਾਰ ਕੋਈ ਇੰਨੀ ਦੁਨੀਆ ਚੱਲਦੀ, ਕਿਸੇ ਹੋਰ ਕਿਸੇ 'ਤੇ ਕੋਈ ਟਾਰਗੇਟ ਨਹੀਂ ਕਰਦਾ, ਸਿਰਫ ਸਾਰੇ ਬੰਦੇ ਕਬੱਡੀ ਦੇ ਪਲੇਅਰਾਂ 'ਤੇ ਹੀ ਕਾਹਤੋਂ ਹੋ ਗਏ, ਵਿਚਾਰੇ ਬੋਲਦੇ ਨਹੀਂ ਆ ਤਾਂ ਕਰਕੇ। ਯਾਰ ਮੈਂ ਤੇ ਤੁਹਾਡਾ ਧੰਨਵਾਦ ਕਰੂੰਗਾ ਵੀਰ ਜੀ, ਜਿਹੜੇ ਬੰਦੇ ਕਹਿਣ ਡੇ ਆ ਯਾਰ ਕੋਈ ਗੱਲ ਨਹੀਂ ਆ, ਨਿਆਣ ਮੱਤ, ਨਿਆਣ ਮੱਤ ਲਾ ਲਓ ਜਿੱਦਾਂ ਮਰਜ਼ੀ, ਅਗਲੇ ਦਾ ਸ਼ੌਂਕ ਹੀ ਯਾਰ, ਅਗਲੇ ਨੇ ਕਰ ਲਿਆ ਪੂਰਾ। ਅਗਲਾ ਹੋ ਸਕਦਾ ਰੱਬ ਨੂੰ ਕੀ ਪਤਾ ਕਿੰਨਾ ਕੁ ਮੰਨਦਾ ਹੋਵੇ ਵਿਚਾਰਾ। ਤੇ ਇੱਕ ਦੋ ਪੇਜਾਂ ਵਾਲੇ ਆ ਨਾ, ਇਹ ਇਹਨਾਂ ਦੇ ਸਿਆਪੇ ਪਾਏ ਸਾਰੇ, ਇਹਨਾਂ ਨੇ ਵਿੱਚ ਵੀਡੀਓ ਲਾ ਲਾ ਕੇ ਕਿਹਾ ਵਾ ਵੀ ਦੱਸੋ ਆਹ ਲਿਖਾਉਣੀ ਚਾਹੀਦੀ ਸੀ ਪੰਕਤੀ ਕਿ ਨਹੀਂ ਲਿਖਾਉਣੀ ਚਾਹੀਦੀ ਸੀ। ਇਹਨਾਂ ਨੂੰ ਮੈਂ ਸਮਝਾ ਦੇਣਾ ਚਾਹੁੰਦਾ ਵੀ ਤੁਸੀਂ ਕੀ ਕੀ ਪ੍ਰੂਫ ਕਰਨਾ ਚਾਹੁੰਦੇ ਜੇ ਵੀ ਲੋਕ ਥੱਲੇ ਤਮਾਸ਼ਾ ਵੇਖਣ। ਥੱਲੇ ਮੈਂ ਕਮੈਂਟ ਪੜ੍ਹਦਾ, 200 ਕਮੈਂਟ ਆਇਆ, ਕੋਈ ਕਿਸੇ ਨੂੰ ਗਾਲ ਕੱਢਣ ਡਿਆ, ਕੋਈ ਕਿਸੇ ਨਾਲ ਲੜਾਈ ਕਰਨ ਡਿਆ ਵਾ। ਗੱਲ ਉੱਥੇ ਬਾਣੀ ਦੀ ਚੱਲਣ ਡਈ ਆ ਤੇ ਤੁਸੀਂ ਤਮਾਸ਼ਾ ਵੇਖਣ ਡੇ ਜੇ ਆ ਗੱਲਾਂ ਕਰਕੇ। ਜੇ ਇੰਨੀ ਜੁਰਤ ਸੀ ਤੇ ਆਪ ਕੈਮਰੇ ਤੇ ਆਣ ਕੇ ਜਿੱਦਾਂ ਮੈਂ ਗੱਲ ਕਰਦਾ ਇੱਦਾਂ ਗੱਲ ਕਰਦਾ ਹਾਂ, ਤੂੰ ਲੋਕਾਂ ਨੂੰ ਪੁੱਛਦਾ ਵੀ ਤੁਸੀਂ ਦੱਸੋ ਨਾਥ ਨੇ ਸਹੀ ਕੀਤਾ ਵਾ ਕਿ ਗਲਤ ਕੀਤਾ ਵਾ। ਲੋਕ ਕਿਉਂ ਦੱਸਣ, ਤੂੰ ਦੱਸ ਦੇ ਜੇ ਤੈਨੂੰ ਦੁੱਖ ਲੱਗਦਾ। ਤੇ ਮੈਨੂੰ ਦੁੱਖ ਲੱਗਾ, ਮੇਰਾ ਮਨ ਭਰਿਆ ਵਾ ਵੀ ਯਾਰ ਤੁਸੀਂ ਪਲੇਅਰ ਬੰਦੇ ਨੇ ਵਿਚਾਰੇ ਨੇ ਜੇ ਕੋਈ ਬਾਣੀ ਦਾ ਉਹਨੇ ਕਰ ਲਿਆ ਵਾ ਤੇ ਤੁਸੀਂ ਉਹਦਾ ਯਾਰ, ਤਾਂ ਹੀ ਤੇ ਲੋਕੀ ਅੱਗੇ ਲੋਕੀ ਫਿਲਮਾਂ ਬਣਾਉਣੋਂ ਵੀ ਹਟ ਗਏ ਆ। ਪਲੇਅਰ ਬੰਦੇ ਫਿਰ ਇਹ ਕੰਮੋਂ ਵੀ ਟੁੱਟ ਜਾਣਗੇ ਵੀ ਅਗਲਾ ਕਹੂਗਾ ਯਾਰ ਅਸੀਂ ਨਹੀਂ ਇਹੋ ਇਹੋ ਜਿਹਾ ਕੰਮ ਕਰਨਾ, ਲੋਕੀ ਸਾਡਾ ਵਿਰੋਧ ਕਰਦੇ ਆ। ਤੁਸੀਂ ਜੇ ਕੋਈ ਗੁਰਬਾਣੀ ਨਾਲ ਜੁੜਦਾ ਵਾ ਤੇ ਉਹਨੂੰ ਜੁੜ ਲੈਣ ਦਿਓ, ਤੋੜੋ ਨਾ। ਆ ਪੇਜਾਂ ਵਾਲਿਆਂ ਦੀ ਵੀ ਬੜੀ ਵੱਡੀ ਗਲਤੀ ਆ ਇਸ ਕੰਮ 'ਚ। ਤੁਸੀਂ ਉੱਦਾਂ ਵਿਊ ਲੈਣੇ ਜੋ ਦੂਜੇ ਪੁੱਠੇ ਸਿੱਧੇ ਕੰਮ ਕਰੋ ਕਰਦੇ ਜੇ, ਤੇ ਇਸ ਕੰਮ 'ਚ ਤੁਹਾਨੂੰ ਇਹ ਸਵਾਦ ਨਹੀਂ ਲੈਣਾ ਚਾਹੀਦਾ। ਤੁਸੀਂ ਵੀਡੀਓ ਪਾਈ ਆ ਇਹ ਵੀ ਦੱਸੋ ਆਹ ਲਿਖਾਉਣਾ ਚਾਹੀਦਾ ਹੈ ਕਿ ਨਹੀਂ ਲਿਖਾਉਣਾ ਚਾਹੀਦਾ ਹੈਗਾ।
ਤੁਹਾਨੂੰ ਅਕਲ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ ਤੁਸੀਂ। ਫਿਰ ਜਿਹੜੇ ਮੈਨੂੰ ਲੋਕੀ ਕਹਿੰਦੇ ਫਲਾਣ ਢਮਕਾਣ, ਮੈਂ ਸੱਚੇ ਦਿਲੋਂ ਕਬੱਡੀ ਨੂੰ ਪਿਆਰ ਕਰਦਾ, ਮੈਂ ਸੱਚੇ ਦਿਲੋਂ ਬੋਲਦਾ, ਮੈਂ ਤਮਾਸ਼ਾ ਨਹੀਂ ਵੇਂਦਾ ਵੀ ਤੁਸੀਂ ਆਹ ਫਲਾਣਾ ਇਦਾਂ ਹੋ ਗਿਆ ਤੇ ਫਲਾਣਾ। ਮੈਂ ਜਿਹੜੀ ਗੱਲ ਹੋਊਗੀ ਸਾਰਿਆਂ ਦੇ ਸਾਹਮਣੇ ਮੂੰਹ ਤੇ ਕਰੂੰਗਾ, ਸ਼ਰੇਆਮ ਕਰੂੰਗਾ। ਕੀਤੀਆਂ ਵੀ ਆ, ਵੀਡੀਓ ਕੱਢ ਕੇ ਵੇਖ ਲਓ, ਕਿਸੇ ਦੀ ਮੈਂ ਚਮਚਾਗਿਰੀ ਨਹੀਂ ਕੀਤੀ। ਜਿਹੜੀ ਗੱਲ ਸੱਚ ਮੈਨੂੰ ਲੱਗੀ ਆ, ਗਲਤ ਹੋ ਸਕਦੀ ਹੈ, ਪਰ ਜਿਹੜੀ ਮੈਨੂੰ ਲੱਗੀ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਬੋਲੀ ਆ। ਮੈਂ ਕਿਸੇ ਨੂੰ ਫੋਨ ਕਰ ਕਰਕੇ ਪੁੱਛ ਪੁੱਛ ਨਹੀਂ ਕੀਤਾ ਵੀ ਮੈਂ ਇੱਦਾਂ, ਤੇ ਮੈਨੂੰ ਜੋ ਲੱਗਾ ਮੈਂ ਉਹ ਦੱਸਿਆ ਵਾ। ਜੇ ਮੈਨੂੰ ਗਲਤ ਲੱਗਾ ਤੇ ਮੈਂ ਉਹ ਵੀ ਦੱਸ ਦੂੰਗਾ ਵੀ ਮੇਰੀ ਗਲਤੀ ਸੀ, ਪਰ ਮੈਨੂੰ ਹੁਣ ਅੱਜ ਦੇ ਟਾਈਮ ਜੋ ਮੈਨੂੰ ਲੱਗਦਾ ਵੀ ਇੱਦਾਂ ਯਾਰ ਇੱਦਾਂ, ਤੇ ਮੈਂ ਉੱਦਾਂ ਬੋਲ ਦਿੰਦਾ। ਮੈਂ ਤਮਾਸ਼ਾ ਨਹੀਂ ਵੇਂਦਾ, ਲੋਕਾਂ ਨੂੰ ਨਹੀਂ ਪੁੱਛਦਾ ਤੁਸੀਂ ਦੱਸੋ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਮੈਨੂੰ ਲੱਗਾ ਮੈਂ ਆਪਣੀ ਵੀਡੀਓ ਪਾਤੀ। ਬਾਕੀ ਤੁਸੀਂ ਕਮੈਂਟਾਂ 'ਚ ਜਿਹੜੇ ਦੱਸਣ ਦੇ 'ਚ ਮੈਂ ਕਿਹੜਾ ਤੁਹਾਡਾ ਵਿਰੋਧ ਕਰਨ ਡਿਆ ਵੀ ਤੁਸੀਂ ਕਿਉਂ ਕਿਹਾ। ਤੁਹਾਨੂੰ ਜਿੱਦਾਂ ਲੱਗਾ ਉਹ ਤੁਹਾਡੀ ਸਮਝਦਾਰੀ ਹੈ, ਮੈਨੂੰ ਜਿੱਦਾਂ ਲੱਗਾ ਮੇਰੀ ਸਮਝਦਾਰੀ ਹੈ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਜੱਟੋ। ਧੰਨਵਾਦ ਸਾਰਿਆਂ ਦਾ, ਬਾਬਾ ਸਾਰਿਆਂ ਦਾ ਸਰਬੱਤ ਦਾ ਭਲਾ ਕਰੇ, ਇਹਨਾਂ ਨੂੰ ਮੱਤ ਬਖਸ਼ੇ ਕੁਝ ਕੁ ਬੰਦਿਆਂ ਨੂੰ। ਵਾਹਿਗੁਰੂ।